ਵਾਹ ਜੀ ਵਾਹ! ਪੰਜਾਬ ਸਰਕਾਰ ਦੀ ਇਹ ਨਵੀਂ ਸਕੀਮ ਨੇ ਤਾਂ ਦਫ਼ਤਰ ਹੀ ਘਰੇ ਲਿਆ ਕੇ ਰੱਖ ਦਿੱਤੇ। ਜੀ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਪੰਜਾਬ ਸਰਕਾਰ ਦੀ ਇਹ ਨਵੀਂ ਮੁਹਿੰਮ ਦੇ ਤਹਿਤ ਹੁਣ ਸਰਕਾਰੀ ਅਫਸਰ ਵੀ ਤੁਹਾਡੇ ਘਰ ਆ ਕੇ ਕੰਮ ਕਰਕੇ ਜਾਣਗੇ। ਇਹ ਨਵੀਂ ਸਕੀਮ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਤੱਕ ਬਿਹਤਰ ਪ੍ਰਸ਼ਾਸਨਿਕ ਸਹੂਲਤਾਂ ਉਪਲਬਧ ਕਰਵਾਉਣ ਦੇ ਲਈ ਸ਼ੁਰੂ ਕੀਤਾ ਜਾ ਰਿਹਾ ਇੱਕ ਹੈਲਪਲਾਈਨ ਨੰਬਰ ਇੱਕ ਜ਼ੀਰੋ ਸੱਤ ਛੇ, ਜਿਸ ਦੇ ਤਹਿਤ ਲੋਕਾਂ ਦੇ ਲਈ ਘਰੇ ਬੈਠੇ ਹੀ ਉਹਨਾਂ ਨੂੰ ਸਰਕਾਰੀ ਸੁਵਿਧਾ ਪ੍ਰਦਾਨ ਕੀਤੀ ਜਾਏਗੀ ਤੇ ਲੋਕ ਜਿਹੜੇ ਨੇ ਇਸ ਗੱਲ ਦਾ ਲਾਹਾ ਲੈ ਸਕਦੇ ਨੇ। ਇਸ ਦੇ ਤਹਿਤ ਕੋਈ ਵੀ ਨਾਗਰਿਕ ਫੋਨ ਨੰਬਰ ਇੱਕ ਜ਼ੀਰੋ ਸੱਤ ਛੇ ਤੇ ਕਾਲ ਕਰਕੇ ਸਰਤਾਲੀ ਪ੍ਰਕਾਰ ਦੀਆਂ ਸਰਕਾਰੀ ਸੇਵਾਵਾਂ ਦੇ ਲਈ ਸਰਕਾਰੀ ਨੁਮਾਇੰਦਿਆਂ ਨੂੰ ਆਪਣੇ ਘਰ ਬੁਲਾ ਸਕਦੇ ਨੇ। ਭਾਵੇਂ ਇਹਨਾਂ ਨੂੰ ਸਰਕਾਰੀ ਕੰਮਾਂ ਲਈ ਕਿਸੇ ਵੀ ਦਫ਼ਤਰ ਜਾਣ ਦੀ ਜ਼ਰੂਰਤ ਨਹੀਂ, ਸਗੋਂ ਦਫ਼ਤਰ ਖੁਦ ਚੱਲ ਕੇ ਲੋਕਾਂ ਦੇ ਘਰ ਪਹੁੰਚਣਗੇ। ਇਹ ਜਾਣਕਾਰੀ ਦਿੰਦੇ ਹੋਏ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਪਰਸਨ ਦੇ ਵੱਲੋਂ ਇਹ ਗੱਲ ਸਹੀ ਤਰੀਕੇ ਦੇ ਨਾਲ ਲੋਕਾਂ ਨੂੰ ਸਮਝਾਈ ਗਈ ਕਿ ਇਸ ਸੁਵਿਧਾ ਦੇ ਨਾਲ ਲੋਕਾਂ ਦਾ ਦਫ਼ਤਰ ਦੇ ਵਿੱਚ ਆਉਣ ਜਾਣ ਦਾ ਸਮਾਂ ਬਚਦਾ ਹੈ। ਉਹ ਆਪਣੀ ਸੁਵਿਧਾ ਦੇ ਅਨੁਸਾਰ ਸਰਕਾਰੀ ਨੁਮਾਇੰਦਿਆਂ ਨੂੰ ਘਰ ਸੱਦ ਸਕਦੇ ਨੇ, ਜਿੱਥੇ ਸਰਕਾਰੀ ਨੁਮਾਇੰਦਾ ਨਾਗਰਿਕ ਦੇ ਘਰ ਆ ਕੇ ਉਸ ਦੀ ਅਰਜ਼ੀ ਲੈਂਦਾ ਹੈ, ਫੋਟੋ ਅਤੇ ਹੋਰ ਦਸਤਾਵੇਜ਼ ਪ੍ਰਾਪਤ ਕਰਦਾ ਹੈ ਅਤੇ ਕੰਮ ਹੋਣ ਤੋਂ ਬਾਅਦ ਸਰਟੀਫਿਕੇਟ ਵੀ ਘਰ ਤੁਹਾਡੇ ਪਹੁੰਚਦਾ ਕਰ ਦਿੱਤਾ ਜਾਂਦਾ ਹੈ। ਕਿਉਂ ਫਿਰ ਹੈ ਨਾ ਇਹ ਵਧੀਆ ਸਕੀਮ? ਇਹ ਗੱਲ ਵੀ ਦੱਸੀ ਗਈ ਹੈ ਕਿ ਬੁਢਾਪਾ, ਵਿਧਵਾ, ਅੰਗਹੀਣ ਆਸ਼ਰਿਤ ਪੈਨਸ਼ਨ, ਆਮਦਨ ਸਰਟੀਫਿਕੇਟ, ਹਲਫੀਆ ਬਿਆਨ, ਭਾਰ ਰਹਿਤ ਸਰਟੀਫਿਕੇਟ, ਜਾਮਬੰਦੀ ਕਢਵਾਉਣ ਸੰਬੰਧੀ, ਇਸ ਤੋਂ ਇਲਾਵਾ ਜ਼ਮੀਨ ਦੇ ਨਿਸ਼ਾਨਦੇਹੀ, ਜਨਮ ਸਰਟੀਫਿਕੇਟ, ਮੌਤ ਦਾ certificate, S C B C certificate ਔਰ ਇਹ ਬਹੁਤ ਸਾਰੇ ਐਵੇਂ ਜਿਹੇ ਹੋਰ ਵੀ ਸਰਟੀਫਿਕੇਟ ਤੁਸੀਂ ਜਿਹੜੇ ਨੇ ਉਹ ਇਹਨਾਂ ਸੇਵਾਵਾਂ ਦੇ ਅੰਡਰ ਹੀ ਆਉਂਦੇ ਨੇ ਤੇ ਤੁਸੀਂ ਘਰ ਬੈਠੇ ਹੀ ਸਰਕਾਰੀ ਨੁਮਾਇੰਦੇ ਜਿਹੜੇ ਨੇ ਉਹਨਾਂ ਨੂੰ ਕਾਲ ਕਰਕੇ ਸੱਦ ਸਕਦੇ ਹੋ ਔਰ ਇਹਨਾਂ ਸੇਵਾਵਾਂ ਦਾ ਲਾਭ ਘਰ ਬੈਠੇ ਬੈਠੇ ਸਿਰਫ ਇੱਕ ਕਾਲ ਰਾਹੀਂ ਜਿਹੜਾ ਉਹ ਤੁਸੀਂ ਪੂਰੇ ਕਰ ਸਕਦੇ ਹੋ। ਹਾਲਾਂਕਿ ਸਮੇਂ-ਸਮੇਂ ਸਿਰ ਪੰਜਾਬ ਸਰਕਾਰ ਬਹੁਤ ਸਾਰੀਆਂ ਅਜਿਹੀਆਂ ਸੇਵਾਵਾਂ ਪ੍ਰਦਾਨ ਕਰਦੀ ਹੈ ਜਿਸ ਦੇ ਨਾਲ ਲੋਕਾਂ ਦਾ ਫਾਇਦਾ ਹੋ ਸਕੇ। ਤੁਸੀਂ ਦੇਖੋ, ਇਸ ਸਕੀਮ ਦਾ ਫਾਇਦਾ ਤੁਹਾਨੂੰ ਘਰ ਬੈਠੇ ਹੋਏਗਾ ਔਰ ਤੁਹਾਡਾ ਕੋਈ ਵੀ ਨੁਕਸਾਨ ਜਾਂ ਫਿਰ ਪੈਸਾ ਖਰਚ ਨਹੀਂ ਹੋਵੇਗਾ। ਜਦੋਂ ਨੁਮਾਇੰਦੇ ਤੁਹਾਡੇ ਘਰ ਆਉਣਗੇ, ਇਸ ਦੇ ਨਾਲ ਤੁਹਾਡਾ ਲਾਈਨਾਂ ਦੇ ਵਿੱਚ ਲੱਗਣ ਵਾਲਾ ਜੋ ਸਮਾਂ ਹੈ ਉਹ ਵੀ ਬਚੇਗਾ ਤੇ ਨਾਲ ਨਾਲ ਜਿਹੜੇ ਲੋਕ ਘਰ ਤੋਂ ਬਾਹਰ ਜਾ ਕੇ ਇਹ ਕੰਮ ਨਹੀਂ ਕਰਾ ਸਕਦੇ, ਉਹ ਸਰਕਾਰੀ ਕਰਮਚਾਰੀਆਂ ਨੂੰ ਆਪਣੇ ਘਰ ਸੱਦ ਸਕਦੇ ਨੇ ਔਰ ਇਸ ਢੰਗ ਦੇ ਨਾਲ ਵੱਖ-ਵੱਖ ਸੇਵਾਵਾਂ ਦਾ ਲਾਭ ਜਿਹੜਾ ਉਹ ਘਰੇ ਬੈਠੇ ਹੀ ਪਾ ਸਕਦੇ ਨੇ। ਕਈ ਵਾਰ ਸਾਡੇ ਕੋਲ ਕੁਝ ਡਾਕੂਮੈਂਟਸ ਹੁੰਦੇ ਨੇ, ਉਹ ਸਾਡੇ ਘਰ ਦੇ ਕਿਸੇ ਖੂੰਜੇ ਖਾਨੇ ਦੇ ਵਿੱਚ ਪਏ ਹੁੰਦੇ ਨੇ ਤੇ ਸਾਨੂੰ ਚੇਤੇ ਨਹੀਂ ਆਉਂਦਾ ਕਿ ਉਹ ਵੀ ਨਾਲ ਲੈ ਕੇ ਜਾਣਾ ਸੀ। ਤਾਂ ਇਸ ਤੋਂ ਵੀ ਤੁਸੀਂ ਚਿੰਤਾ ਮੁਕਤ ਹੋ ਜਾਓ। ਜਦੋਂ ਤੁਹਾਡੇ ਘਰੇ ਕੋਈ ਸਰਕਾਰੀ ਅਫਸਰ ਆਏਗਾ ਕੰਮ ਕਰਾਉਣ ਦੇ ਲਈ ਤਾਂ ਤੁਸੀਂ ਨਾਲੋਂ ਨਾਲ ਜਿਹੜੇ ਵੀ ਉਹਨਾਂ ਨੂੰ ਕਾਗਜ਼ਾਤ ਚਾਹੀਦੇ ਹੋਣਗੇ, ਉਹ ਤੁਸੀਂ ਘਰੇ ਬੈਠੇ ਹੀ ਉਹਨਾਂ ਨੂੰ ਉਪਲਬਧ ਕਰਾ ਸਕਦੇ ਹੋ, ਤਾਂ ਕਿ ਤੁਹਾਡੇ ਕੰਮ ਦੇ ਵਿੱਚ ਕਿਸੇ ਤਰੀਕੇ ਦੀ ਰੁਕਾਵਟ ਨਾ ਆ ਸਕੇ। ਤਾਂ ਹੁਣ ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਤੱਕ ਪਹੁੰਚਣਗੇ ਔਰ ਇਹ ਪੰਜਾਬ ਸਰਕਾਰ ਦੀ ਨਵੀਂ ਸਕੀਮ ਦੇ ਤਹਿਤ ਕੀਤਾ ਜਾ ਰਿਹਾ ਇੱਕ ਉਪਰਾਲਾ ਹੈ।